ਇਸ ਵਕਤ ਅਸੀਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖੜ੍ਹੇ ਹਾਂ। ਪਹਾੜੀ ਰਾਜਿਆਂ ਨੇ ਲੱਖਾਂ ਸੌਹਾਂ ਖਾਧੀਆਂ, ਗਊਆਂ ਦੀਆਂ ਵੀ ਸੌਹਾਂ ਖਾਧੀਆਂ, ਪਰੰਤੂ ਸੌਹਾਂ ਖਾ ਕੇ ਮੁੱਕਰ ਗਏ ਤੇ ਗੁਰੂ ਪਾਤਸ਼ਾਹ ਨੂੰ ਸਮੇਤ ਆਪਣੇ ਪਰਿਵਾਰ ਆਪਣਾ ਇਹ ਪਿਆਰਾ ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ। ਆਓ ਇਸ ਕਿਲ੍ਹੇ ਦੇ ਇਤਿਹਾਸ ਤੋਂ ਬਾਵਾਸਤਾ ਹੋਈਏ। ਆਓ ਇਸ ਕਿਲ੍ਹੇ ਤੋਂ ਬਾਅਦ ਜਿਹੜੀ ਕੁਰਬਾਨੀਆਂ ਦੀ ਗਾਥਾ ਸ਼ੁਰੂ ਕੀਤੀ ਗਈ, ਉਸ ਗਾਥਾ ਦੇ ਰੂਬਰੂ ਹੁੰਦੇ ਪੋਹ ਮਹੀਨੇ ਦੀਆਂ ਇਹਨਾਂ ਸਰਦੀਆਂ ਦੇ ਵਿੱਚ ਉਸ ਸਿਦਕ ਦੇ ਜਲਦੇ ਹੋਏ ਜਲੌ ਦੇ ਦੀਵੇ ਨੂੰ ਮਹਿਸੂਸ ਕਰੀਏ ਅਤੇ ਉਹਨਾਂ ਕੁਰਬਾਨੀਆਂ ਨੂੰ ਸਿਜਦਾ ਕਰੀਏ। ਚੁਗਾਠਾਂ ਅਤੇ ਜਿਹੜੇ ਇਹ ਤੁਸੀਂ ਜੋੜੀ ਵੇਖ ਰਹੇ ਹੋ ਜਾਂ ਜਿਹੜਾ ਇਹ ਦਰਵਾਜ਼ਾ ਵੇਖ ਰਹੇ ਹੋ, ਇਸੇ ਨੂੰ ਉਸੇ ਪੁਰਾਤਨ ਦਿੱਖ ਦੇ ਨਾਲ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੀਵਾਰਾਂ ਦੇ ਦਰਸ਼ਨ ਕਰਾਉਂਦੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ। ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦਾ ਜ਼ਿਕਰ ਕਰਦੇ ਹਾਂ ਤਾਂ ਇਹ ਬਿਲਕੁਲ ਨਾ ਭੁੱਲਣਾ ਕਿ ਜੇਕਰ ਖਾਲਸੇ ਦਾ ਜਨਮ ਇੱਥੋਂ ਹੋਇਆ ਤਾਂ ਖਾਲਸੇ ਨੂੰ ਪ੍ਰਗਟ ਕਰਨ ਵਾਲੇ ਗੁਰੂ ਪਾਤਸ਼ਾਹ ਦੇ ਪਰਿਵਾਰ ਦੇ ਵਿਛੋੜੇ ਜਿਹੜੇ ਆ, ਉਹ ਵੀ ਇੱਥੋਂ ਹੀ ਸ਼ੁਰੂ ਹੁੰਦੇ ਨੇ। ਸਾਹਮਣੇ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਕੇਸਰੀ ਨਿਸ਼ਾਨ ਸਾਹਿਬ ਜੇਕਰ ਨਜ਼ਰੀਂ ਪਵੇ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੋਂ ਗੁਰੂ ਪਾਤਸ਼ਾਹ ਨੇ ਸੱਦ ਮਾਰੀ ਕਿ ਆਓ, ਪੰਜ ਸਿੰਘਾਂ ਪੰਜ ਸਿਰਾਂ ਦੀ ਜ਼ਰੂਰਤ ਹੈ। ਤੇ ਫਿਰ ਉੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਖਾਲਸੇ ਨੂੰ ਪ੍ਰਗਟ ਕੀਤਾ। ਅਸੀਂ ਉਸ ਸਥਾਨ ਦੇ ਉੱਤੇ ਹਾਂ ਜਿੱਥੋਂ ਤੁਹਾਨੂੰ ਯੁੱਧ ਕਲਾ ਦਾ ਜਿਹੜਾ ਭਰਪੂਰ ਨਮੂਨਾ ਹੈ, ਉਹ ਦੇਖਣ ਨੂੰ ਮਿਲੇਗਾ। ਕਿਸ ਤਰੀਕੇ ਨਾਲ ਇਹਨਾਂ ਭੀੜੀਆਂ ਥਾਵਾਂ ਦੇ ਉੱਤੇ ਜਿਹੜੀ ਯੁੱਧਬੰਦੀ ਸੀ, ਯੁੱਧ ਨੀਤੀ ਸੀ ਜਿਹੜੀ, ਉਹ ਕੀਤੀ ਜਾਂਦੀ ਸੀ। ਇਹ ਜਿਹੜਾ ਸਪੌਟ ਤੁਹਾਨੂੰ ਦਿਖ ਰਿਹਾ, ਇਹ ਸਪੌਟ ਜਿਸ ਤਰੀਕੇ ਨਾਲ ਖੁੱਲ੍ਹਾ ਹੈ, ਤਾਂ ਇਸ ਸਪੌਟ ਦਾ ਜਿਹੜਾ ਜ਼ਿਕਰ ਹੈ, ਉਹ ਤੋਪਾਂ ਦੇ ਨਾਲ ਜੁੜਦਾ ਹੈ। ਮੋਰੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਬੰਦੂਕਾਂ ਦੇ ਰਾਹੀਂ ਵੀ ਰਾਖੀ ਕੀਤੀ ਜਾ ਸਕਦੀ ਸੀ ਜਾਂ ਹਮਲਾ ਕੀਤਾ ਜਾ ਸਕਦਾ ਸੀ, ਔਰ ਤੀਰਾਂ ਦੇ ਨਾਲ ਵੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਅਸੀਂ ਕੁਰਬਾਨੀਆਂ, ਸਿਦਕ, ਜੋਸ਼, ਜਨੂੰਨ ਅਤੇ ਜਜ਼ਬੇ ਦੀ ਗੱਲ ਕਰਾਂਗੇ, ਤਾਂ ਫਿਰ ਪੋਹ ਦੇ ਮਹੀਨੇ ਦੀਆਂ ਕੁਰਬਾਨੀਆਂ ਨੂੰ ਕਦੇ ਵੀ ਅਣਡਿੱਠ ਨਹੀਂ ਕਰ ਸਕਦੇ। ਅਣਡਿੱਠ ਕਰਨਾ ਤਾਂ ਬਹੁਤ ਦੂਰ ਦੀ ਗੱਲ, ਪੋਹ ਦੇ ਮਹੀਨੇ ਦੀਆਂ ਕੁਰਬਾਨੀਆਂ ਤੋਂ ਜੋ ਕੁਝ ਸਾਨੂੰ ਸਿੱਖਣ ਦੀ ਜ਼ਰੂਰਤ ਹੈ, ਉਹ ਸਾਨੂੰ ਗੁਰੂ ਪਾਤਸ਼ਾਹ ਨੇ ਆਪਣੇ ਕਰਮ ਦੇ ਰਾਹੀਂ ਸਿਖਾ ਦਿੱਤਾ।
ਇਸ ਵਕਤ ਅਸੀਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖੜ੍ਹੇ ਹਾਂ। ਅਨੰਦਪੁਰ ਸਾਹਿਬ ਦਾ ਉਹ ਮੁਕੱਦਸ ਅਸਥਾਨ ਕਿਲਾ ਆਨੰਦਗੜ੍ਹ ਸਾਹਿਬ, ਜਿਸ ਕਿਲ੍ਹੇ ਨੂੰ ਕਾਫੀ ਦੇਰ ਤੱਕ 22 ਧਾਰ ਦੇ ਪਹਾੜੀ ਰਾਜਿਆਂ ਅਤੇ ਮੁਗਲਾਂ ਦੀਆਂ ਫੌਜਾਂ ਨੇ ਲਗਾਤਾਰਤਾ ਦੇ ਨਾਲ ਘੇਰਾ ਪਾ ਕੇ ਰੱਖਿਆ। ਇਸ ਕਿਲ੍ਹੇ ਤੋਂ ਕਿਸ ਤਰੀਕੇ ਨਾਲ ਪਰਿਵਾਰ ਮੁਗਲਾਂ ਦੇ ਘੇਰੇ ਨੂੰ ਤੋੜ ਕੇ ਨਿਕਲਦਾ ਹੈ, ਜਿਸ ਤਰੀਕੇ ਨਾਲ ਪਹਾੜੀ ਰਾਜਿਆਂ ਨੇ ਲੱਖਾਂ ਸੌਹਾਂ ਖਾਧੀਆਂ, ਗਊਆਂ ਦੀਆਂ ਵੀ ਸੌਹਾਂ ਖਾਧੀਆਂ, ਪਰੰਤੂ ਸੌਹਾਂ ਖਾ ਕੇ ਮੁੱਕਰ ਗਏ ਤੇ ਗੁਰੂ ਪਾਤਸ਼ਾਹ ਨੂੰ ਸਮੇਤ ਆਪਣੇ ਪਰਿਵਾਰ ਆਪਣਾ ਇਹ ਪਿਆਰਾ ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ। ਆਓ ਇਸ ਕਿਲ੍ਹੇ ਦੇ ਇਤਿਹਾਸ ਤੋਂ ਬਾਵਾਸਤਾ ਹੋਈਏ। ਆਓ ਇਸ ਕਿਲ੍ਹੇ ਤੋਂ ਬਾਅਦ ਜਿਹੜੀ ਕੁਰਬਾਨੀਆਂ ਦੀ ਗਾਥਾ ਸ਼ੁਰੂ ਕੀਤੀ ਗਈ, ਉਸ ਗਾਥਾ ਦੇ ਰੂਬਰੂ ਹੁੰਦੇ ਪੋਹ ਮਹੀਨੇ ਦੀਆਂ ਇਹਨਾਂ ਸਰਦੀਆਂ ਦੇ ਵਿੱਚ ਉਸ ਸਿਦਕ ਦੇ ਜਲਦੇ ਹੋਏ ਜਲਾਉ ਦੇ ਦੀਵੇ ਨੂੰ ਮਹਿਸੂਸ ਕਰੀਏ ਅਤੇ ਉਹਨਾਂ ਕੁਰਬਾਨੀਆਂ ਨੂੰ ਸਿਜਦਾ ਕਰੀਏ। ਆਓ ਚੱਲਦੇ ਹਾਂ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ। ਸਾਧ ਸੰਗਤ ਜੀ, ਜਿਸ ਤਰੀਕੇ ਨਾਲ ਤੁਹਾਨੂੰ ਪਹਿਲਾਂ ਦੱਸਿਆ ਕਿ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਗੁਰੂ ਸਾਹਿਬ ਦੀ ਉਹ ਪੰਜ ਕਿਲ੍ਹਿਆਂ ਦੇ ਵਿੱਚੋਂ ਤਾਮੀਰ ਕੀਤੀ ਹੋਈ ਠਾਹਰ, ਜਿੱਥੇ ਸਮੇਤ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰਹਿੰਦੇ ਸਨ। ਇਸੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਮਾਤਾ ਗੁਜਰ ਕੌਰ, ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ ਅਤੇ ਚਾਰੋਂ ਸਾਹਿਬਜ਼ਾਦਿਆਂ ਦੇ ਨਾਲ ਗੁਰੂ ਪਾਤਸ਼ਾਹ ਰਹਿੰਦੇ ਸਨ ਅਤੇ ਵਾਰ-ਵਾਰ ਪਹਾੜੀ ਰਾਜਿਆਂ ਦੇ ਸੌਹਾਂ ਖਾਣ ਅਤੇ ਮੁਗਲਾਂ ਦੇ ਸੌਹਾਂ ਖਾਣ ਦੇ ਬਾਵਜੂਦ ਵੀ ਇਸ ਕਿਲ੍ਹੇ ਨੂੰ ਸਿੰਘਾਂ ਦੇ ਵਾਰ-ਵਾਰ ਕਹਿਣ ਉਪਰੰਤ, ਬੇਨਤੀਆਂ ਕਰਨ ਉਪਰੰਤ ਗੁਰੂ ਪਾਤਸ਼ਾਹ ਨੂੰ ਛੱਡਣਾ ਪਿਆ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਸੰਮਤ 1746, ਸੰਨ 1689 ਤੋਂ 1705 ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਲੜਾਈਆਂ ਲੜੀਆਂ ਸੀ। ਉਹਨਾਂ ਲੜਾਈਆਂ ਦੇ ਲੜਨ ਦੇ ਦੌਰਾਨ ਹੀ ਇਹਨਾਂ ਕਿਲ੍ਹਿਆਂ ਨੂੰ ਤਾਮੀਰ ਕਰਵਾਇਆ ਗਿਆ ਸੀ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕਿਲ੍ਹੇ ਦੇ ਵਿੱਚ ਉਸ ਇਤਿਹਾਸਿਕ ਦੀਵਾਰ ਦੇ, ਜਿਸ ਤੋਂ ਸਾਨੂੰ ਇਹ ਪ੍ਰਤੱਖ ਪ੍ਰਮਾਣ ਮਿਲਦੇ ਨੇ ਕਿ ਗੁਰੂ ਸਾਹਿਬ ਦਾ ਪਰਿਵਾਰ ਸਾਰਾ ਜਿਸ ਤਰੀਕੇ ਨਾਲ ਮੁਗਲ ਅਤੇ ਪਹਾੜੀ ਰਾਜਿਆਂ ਨੇ ਇਸ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ ਤੇ ਫਿਰ ਸਿੰਘਾਂ ਦੀਆਂ ਬੇਨਤੀਆਂ ਉਪਰੰਤ ਇੱਥੋਂ ਹੀ ਇਹ ਕਿਲ੍ਹਾ ਛੱਡ ਕੇ ਕੀਰਤਪੁਰ ਸਾਹਿਬ ਵੱਲ ਵਧੇ। ਅੱਗੇ ਫਿਰ ਪਰਿਵਾਰ ਵਿਛੋੜਾ ਹੁੰਦਾ ਹੈ, ਗੁਰੂ ਪਾਤਸ਼ਾਹ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਵੱਲ ਨਿਕਲਦੇ ਨੇ ਅਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਨਾਲ ਨਾਲ ਹੁੰਦੇ ਹੁੰਦੇ ਕਿਵੇਂ ਅੱਗੇ ਵਧਦੇ ਨੇ। ਪਰੰਤੂ ਉਸ ਤੋਂ ਪਹਿਲਾਂ ਇਹ ਉਹ ਮੂਲ ਸਥਾਨ ਕਿਲ੍ਹਾ ਆਨੰਦਗੜ੍ਹ, ਆਓ ਤੁਹਾਨੂੰ ਇਸ ਦੇ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ। ਕਿੰਨਾ ਮੁਸ਼ਕਲ ਹੁੰਦਾ ਹੈ ਆਪਣੀ ਜੰਮਣ ਭੋਇ, ਆਪਣੀ ਖੇਡਣ ਭੋਇ ਨੂੰ ਛੱਡਣਾ। ਇਸ ਦਾ ਅਹਿਸਾਸ ਪੋਹ ਦੇ ਇਸ ਠੰਡੇ ਮਹੀਨੇ ਦੇ ਵਿੱਚ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਜਦੋਂ ਚਾਰੋਂ ਸਾਹਿਬਜ਼ਾਦੇ ਸਮੇਤ ਗੁਰੂ ਪਾਤਸ਼ਾਹ ਆਪਣੇ ਮਾਤਾਵਾਂ ਅਤੇ ਮਾਤਾ ਗੁਜਰੀ ਦਾਦੀ ਜੀ ਦੇ ਨਾਲੋਂ ਇਸ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਹੜਾ ਕਿ ਉਸ ਵਕਤ ਬਹੁਤ ਵੱਡੇ ਸਰੂਪ ਦੇ ਵਿੱਚ ਸੀ, ਪਰੰਤੂ ਜਿਉਂ-ਜਿਉਂ ਵਕਤ ਔਰ ਸਮਾਂ ਬੀਤਦਾ ਗਿਆ ਤਾਂ ਇਹਨਾਂ ਦੇ ਰੂਪ ਸਰੂਪ ਬਦਲਦੇ ਗਏ, ਪਰੰਤੂ ਫਿਰ ਵੀ ਬਹੁਤ ਸਾਰੀ ਕੋਸ਼ਿਸ਼ ਕੀਤੀ ਗਈ ਸੰਗਤ ਵੱਲੋਂ ਔਰ ਪ੍ਰਬੰਧਕ ਕਮੇਟੀਆਂ ਵੱਲੋਂ ਕਿ ਕਿਲ੍ਹੇ ਦੇ ਜਿਹੜੇ ਕੁਝ ਇੱਕ ਸਰੂਪ ਨੇ, ਉਹਨਾਂ ਨੂੰ ਉਸੇ ਤਰੀਕੇ ਨਾਲ ਸਾਂਭ ਸੰਭਾਲ ਕੀਤੀ ਜਾਵੇ ਜਿਸ ਤਰੀਕੇ ਨਾਲ ਇਹ ਗੁਰੂ ਪਾਤਸ਼ਾਹ ਦੇ ਵੇਲੇ ਤੋਂ ਚੱਲੇ ਆ ਰਹੇ ਸੀ। ਉਸ ਦੀ ਪ੍ਰਤੱਖ ਉਦਾਹਰਣ ਜਦੋਂ ਆਪਾਂ ਦੇਖਦੇ ਹਾਂ ਕਿ ਇੱਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਇਹ ਜਿਹੜੀਆਂ ਚੁਗਾਠਾਂ ਅਤੇ ਜਿਹੜੇ ਇਹ ਤੁਸੀਂ ਜੋੜੀ ਵੇਖ ਰਹੇ ਹੋ ਜਾਂ ਜਿਹੜਾ ਇਹ ਦਰਵਾਜ਼ਾ ਵੇਖ ਰਹੇ ਹੋ, ਇਸੇ ਨੂੰ ਉਸੇ ਪੁਰਾਤਨ ਦਿੱਖ ਦੇ ਨਾਲ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅਸੀਂ ਸਹਿਜ ਭਾਅ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਪੁਰਾਤਨ ਦਿੱਖ ਦੇ ਜਿਹੜੇ ਦਰਵਾਜ਼ੇ ਨੇ, ਜਿਸ ਦੇ ਉੱਤੇ ਪਿੱਤਲ ਦਾ ਕੰਮ ਕੀਤਾ ਹੋਇਆ, ਪਿੱਤਲ ਦੀ ਮੀਨਾਕਾਰੀ ਕੀਤੀ ਹੋਈ ਹੈ ਔਰ ਪਿੱਤਲ ਦੇ ਪੱਤਰਿਆਂ ਦੇ ਨਾਲ ਉੱਤੋਂ ਲੱਕੜ ਨੂੰ ਸੰਭਾਲ ਕੇ ਰੱਖਣ ਦਾ ਯਤਨ ਕੀਤਾ ਹੈ। ਕਹਿਣ ਦਾ ਭਾਵ ਕਿ ਇਹ ਸਾਨੂੰ ਇਸ ਗੱਲ ਦਾ ਅਹਿਸਾਸ ਕਰਾਉਂਦੇ ਨੇ ਕਿ ਕਿਸੇ ਵੇਲੇ ਇਹਨਾਂ ਜੋੜੀਆਂ ਦੇ ਉੱਤੇ, ਇਹਨਾਂ ਕੰਧਾਂ ਦੇ ਉੱਤੇ ਗੁਰੂ ਪਾਤਸ਼ਾਹ, ਪਰਿਵਾਰ ਅਤੇ ਚਾਰੋਂ ਸਾਹਿਬਜ਼ਾਦਿਆਂ ਦੇ, ਸਾਡੇ ਸਿੱਖ ਇਤਿਹਾਸ ਦੇ ਉਹਨਾਂ ਵਿਲੱਖਣ ਸ਼ਹੀਦਾਂ ਦੇ ਹੱਥ ਜ਼ਰੂਰ ਲੱਗੇ ਹੋਣਗੇ ਜਾਂ ਇਹਨਾਂ ਨੂੰ ਛੋਹ ਜ਼ਰੂਰ ਪ੍ਰਾਪਤ ਕੀਤੀ ਹੋਏਗੀ। ਆਓ ਚੱਲਦੇ ਚੱਲਦੇ ਹੀ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਕੁਛ ਇੱਕ ਜਿਹੜੀ ਇਮਾਰਤ ਹੁਣ ਤੱਕ ਸੰਜੋ ਕੇ ਰੱਖੀ ਹੋਈ ਹੈ, ਕਿਉਂਕਿ ਜਦੋਂ ਤੁਸੀਂ ਪੁਰਾਤਨ ਦਿੱਖਾਂ ਦੀ ਗੱਲ ਕਰਦੇ ਹੋ ਜਾਂ ਪੁਰਾਤਨ ਇਮਾਰਤਾਂ ਦੀ ਗੱਲ ਕਰਦੇ ਹੋ, ਪੁਰਾਤਨ ਕਿਲ੍ਹਿਆਂ ਦੀ ਗੱਲ ਕਰਦੇ ਹੋ, ਤਾਂ ਸੁਭਾਵਿਕ ਤੌਰ ਦੇ ਉੱਤੇ ਤੁਹਾਨੂੰ ਇਸੇ ਤਰੀਕੇ ਦੇ ਖੁੱਲ੍ਹੇ ਵਿਹੜੇ ਨਜ਼ਰ ਆਉਣਗੇ। ਮੁਗਲ ਕਾਲ ਦੇ ਵੇਲੇ ਦੀ ਵੀ ਸਾਰੀਆਂ ਜਦੋਂ ਅਸੀਂ ਇਮਾਰਤਾਂ ਸਾਜ਼ੀਆਂ ਦੀ ਗੱਲ ਕਰਦੇ ਹਾਂ, ਐਦਾਂ ਸਾਈਡ ਦੇ ਉੱਤੇ ਵੱਡੇ ਬਰਾਮਦੇ ਬਣਾ ਕੇ ਸੰਗਤ ਦੇ ਬੈਠਣ ਦੇ ਪ੍ਰਬੰਧ ਤੋਂ ਲੈ ਕੇ ਔਰ ਇਹਨਾਂ ਕੰਧਾਂ ਦੀ ਜਿਹੜੀ ਚੌੜਾਈ ਹੈ, ਉਹ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਹੈ ਕਿ ਜਿੰਨੀਆਂ ਇਮਾਰਤਾਂ ਉਸ ਵੇਲੇ ਦੀਆਂ ਹੁਣ ਤੱਕ ਸੰਜੋ ਕੇ ਰੱਖੀਆਂ ਜਾਣ, ਸੰਭਾਲ ਕੇ ਰੱਖੀਆਂ ਜਾਣ, ਤਾਂ ਉਹਨਾਂ ਨੂੰ ਸੰਭਾਲ ਕੇ ਰੱਖਿਆ ਜਾਣਾ ਚਾਹੀਦਾ, ਕਿਉਂਕਿ ਸ਼ਹੀਦੀ ਪੰਦਰਵਾੜੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਹਰ ਸਾਲ ਹੋਲੇ ਮਹੱਲੇ ਤੋਂ ਪਹਿਲਾਂ ਵੀ ਔਰ ਸ਼ਹੀਦੀ ਪੰਦਰਵਾੜੇ ਤੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਸਾਰੀਆਂ ਇਮਾਰਤਾਂ ਨੂੰ, ਸਾਡੇ ਇਸ ਇਤਿਹਾਸਕ ਸਿੱਖ ਵਿਰਸੇ ਅਤੇ ਵਿਰਾਸਤ ਨੂੰ ਸੰਜੋ ਕੇ ਤੇ ਸੰਭਾਲ ਕੇ ਰੱਖਿਆ ਜਾ ਸਕੇ। ਇਹ ਦੁੱਖ ਭਰੀ ਦਾਸਤਾਂ, ਇਹ ਦਰਦ ਭਰੀਆਂ ਦਾਸਤਾਵਾਂ ਸਾਨੂੰ ਹਮੇਸ਼ਾ ਪ੍ਰੇਰਿਤ ਕਰਨਗੀਆਂ ਕਿ ਜਿਉਂ-ਜਿਉਂ ਅਸੀਂ ਤਰੱਕੀ ਵੱਲ ਵਧ ਰਹੇ ਹਾਂ, ਜਿਉਂ-ਜਿਉਂ ਅਸੀਂ ਆਧੁਨਿਕਤਾ ਵੱਲ ਵਧ ਰਹੇ ਹਾਂ, ਤਾਂ ਆਧੁਨਿਕਤਾ ਦੇ ਦੌਰ ਦੇ ਵਿੱਚ ਸਿਰਫ ਉਹ ਕੁਝ ਦਿਨ ਨਾ ਹੋਣ ਸਾਡੇ ਕੋਲ ਕਿ ਉਹਨਾਂ ਦਿਨਾਂ ਦੇ ਵਿੱਚ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ, ਬਲਕਿ ਸਾਡੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜਿਹੜੀ ਕਾਰਜ ਸ਼ੈਲੀ ਹੈ, ਕਰਮ ਸਾਡਾ ਜਿਹੜਾ ਹੈ, ਉਸ ਕਰਮ ਦੇ ਵਿੱਚ ਅਸੀਂ ਉਹਨਾਂ ਸ਼ਹਾਦਤਾਂ, ਉਹਨਾਂ ਸ਼ਹੀਦਾਂ ਨੂੰ ਯਾਦ ਰੱਖੀਏ। ਆਓ ਤੁਹਾਨੂੰ ਇੱਕ ਹੋਰ ਇਤਿਹਾਸਕ ਪ੍ਰਮਾਣ ਦੇ ਰੂਪ ਦੇ ਵਿੱਚ ਗੁਰੂ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਕਿਉਂਕਿ ਜਿਹੜੀ ਗੁਰਤਾ ਗੱਦੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਿੱਤੀ ਗਈ ਸੀ। ਸੋ ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰਿਆਂ ਦੇ ਉਪਰੰਤ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੀ ਤੁਹਾਨੂੰ ਉਹਨਾਂ ਦੀਵਾਰਾਂ ਦੇ ਦਰਸ਼ਨ ਕਰਾਉਂਦੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ, ਜਿਨ੍ਹਾਂ ਦੀਵਾਰਾਂ ਤੋਂ ਸਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਕੋਸ਼ਿਸ਼ ਕੀਤੀ ਗਈ ਹੈ ਪੁਰਾਤੱਤਵ ਵਿਭਾਗ ਵੱਲੋਂ, ਕਮੇਟੀਆਂ ਵੱਲੋਂ ਕਿ ਉਹਨਾਂ ਨੂੰ ਉਸੇ ਤਰੀਕੇ ਨਾਲ ਸੰਭਾਲ ਕੇ ਔਰ ਸੰਜੋ ਕੇ ਰੱਖਿਆ ਜਾਵੇ। ਇਸ ਦੇ ਉੱਤੇ ਇਸ ਵਕਤ ਸ਼ੀਸ਼ੇ ਲਗਾ ਦਿੱਤੇ ਗਏ ਨੇ, ਇਸ ਤਰਫ ਵੀ, ਉਸ ਤਰਫ ਵੀ, ਕਿਉਂਕਿ ਸੰਗਤਾਂ ਆਉਂਦੀਆਂ ਨੇ ਤਾਂ ਹੱਥ ਲੱਗ ਲੱਗ ਕੇ ਇਹਨਾਂ ਦੇ ਭੁਰਨ ਦਾ, ਖੁਰਨ ਦਾ ਔਰ ਨੁਕਸਾਨੇ ਜਾਣ ਦਾ ਡਰ ਹੁੰਦਾ। ਸੋ ਇਹ ਸਾਨੂੰ ਇਸ ਗੱਲ ਦੀ ਸ਼ਾਹਦੀ ਭਰਦੀਆਂ ਨੇ, ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਕਿਸ ਤਰੀਕੇ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਣ ਵੇਲੇ ਪਰਿਵਾਰ ਦੇ ਉੱਤੇ ਕੀ ਬੀਤੀ ਹੋਏਗੀ, ਬੱਚਿਆਂ ਦੇ ਉੱਤੇ ਕੀ ਬੀਤੀ ਹੋਏਗੀ। ਸੋ ਆਓ, ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੋਇੰ ਤੋਂ ਸ਼ਹਾਦਤਾਂ ਤੱਕ ਦੇ ਸਫ਼ਰ ਨੂੰ ਕਿਸ ਤਰੀਕੇ ਨਾਲ ਵੱਖ-ਵੱਖ ਪੜਾਵਾਂ ਦੇ ਰਾਹੀਂ ਪੂਰਾ ਕੀਤਾ ਗਿਆ, ਉਹਨਾਂ ਸਫ਼ਰਾਂ ਦਾ ਔਰ ਇਸ ਕਿਲ੍ਹਾ ਆਨੰਦਗੜ੍ਹ ਦਾ ਹਰ ਪਹਿਲੂ ਤੁਹਾਨੂੰ ਵਿਖਾਉਣ ਦਾ ਯਤਨ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਖਾਲਸੇ ਦੀ ਜਨਮ ਭੋਇੰ ਸ਼੍ਰੀ ਅਨੰਦਪੁਰ ਸਾਹਿਬ ਦਾ ਜ਼ਿਕਰ ਕਰਦੇ ਹਾਂ ਤਾਂ ਇਹ ਬਿਲਕੁਲ ਨਾ ਭੁੱਲਣਾ ਕਿ ਜੇਕਰ ਖਾਲਸੇ ਦਾ ਜਨਮ ਇੱਥੋਂ ਹੋਇਆ ਤਾਂ ਖਾਲਸੇ ਨੂੰ ਪ੍ਰਗਟ ਕਰਨ ਵਾਲੇ ਗੁਰੂ ਪਾਤਸ਼ਾਹ ਦੇ ਪਰਿਵਾਰ ਦੇ ਵਿਛੋੜੇ ਜਿਹੜੇ ਆ, ਉਹ ਵੀ ਇੱਥੋਂ ਹੀ ਸ਼ੁਰੂ ਹੁੰਦੇ ਨੇ। ਇਸ ਵਕਤ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਰੇ ਦ੍ਰਿਸ਼ ਦਿਖਾਉਣਾ ਚਾਹੁੰਦੇ ਹਾਂ। ਇੱਕ ਵਾਰ ਤੁਸੀਂ ਆਪਣੀ ਨਜ਼ਰ ਨਾਲ ਵੇਖੋ ਕਿ ਇਹ ਉਹ ਪਵਿੱਤਰ ਸਥਾਨ, ਸਾਹਮਣੇ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਕੇਸਰੀ ਨਿਸ਼ਾਨ ਸਾਹਿਬ ਜੇਕਰ ਨਜ਼ਰੀਂ ਪਵੇ, ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੋਂ ਗੁਰੂ ਪਾਤਸ਼ਾਹ ਨੇ ਸੱਦ ਮਾਰੀ ਕਿ ਆਓ, ਪੰਜ ਸਿੰਘਾਂ ਪੰਜ ਸਿਰਾਂ ਦੀ ਜ਼ਰੂਰਤ ਹੈ, ਤੇ ਫਿਰ ਉੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਖਾਲਸੇ ਨੂੰ ਪ੍ਰਗਟ ਕੀਤਾ। ਤੇ ਜਿਸ ਵਕਤ ਅਸੀਂ ਤੁਹਾਨੂੰ ਇਹ ਸਾਰਾ ਕੁਝ ਵਿਖਾ ਰਹੇ ਹਾਂ, ਤਾਂ ਆਓ ਤੁਹਾਨੂੰ ਇੱਕ ਵਾਰ ਫਿਰ ਉਹ ਸਾਰਾ ਦ੍ਰਿਸ਼ ਵਿਖਾ ਦਈਏ ਕਿ ਕਿਉਂ ਗੁਰੂ ਪਾਤਸ਼ਾਹ ਨੂੰ ਮਜਬੂਰ ਹੋਣਾ ਪਿਆ। ਕੈਮਰੇ ਦੀ ਨਜ਼ਰ ਦੇ ਨਾਲ ਸ਼ਾਇਦ ਘੱਟ ਨਜ਼ਰ ਆਵੇ, ਕਿਉਂਕਿ ਮੌਸਮ ਦੇ ਵਿੱਚ ਪੋਹ ਦਾ ਮਹੀਨਾ ਚੱਲ ਚੁੱਕਿਆ। ਪਹਾੜੀਆਂ ਤੁਹਾਡੇ ਇਸ ਵਕਤ ਸਾਹਮਣੇ ਨੇ, ਸ਼ਾਇਦ ਘੱਟ ਨਜ਼ਰ ਆਉਣਗੀਆਂ। ਇਹੀ ਉਹ ਪਹਾੜੀਆਂ ਸੀ ਜਿੱਥੋਂ ਦੇ ਪਹਾੜੀ ਰਾਜਿਆਂ ਨੇ ਵਾਰ-ਵਾਰ ਸੌਹਾਂ ਖਾ ਕੇ, ਗੁਰੂ ਪਾਤਸ਼ਾਹ ਦਾ ਸਿੱਧੇ ਰੂਪ ਦੇ ਵਿੱਚ ਕਿਸੇ ਧਰਮ ਦੇ ਨਾਲ ਕਦੇ ਕੋਈ ਝਗੜਾ ਜਾਂ ਮਨਮੁਟਾਅ ਨਹੀਂ ਰਿਹਾ। ਗੁਰੂ ਪਾਤਸ਼ਾਹ ਦਾ ਕਿਸੇ ਮੁਸਲਿਮ ਵੀਰ ਨਾਲ ਕੋਈ ਝਗੜਾ ਨਹੀਂ ਸੀ, ਕਿਸੇ ਹਿੰਦੂ ਵੀਰ ਨਾਲ ਕੋਈ ਝਗੜਾ ਨਹੀਂ ਸੀ, ਬਲਕਿ ਉਹਨਾਂ ਨੂੰ ਅੱਗੇ ਪੇਸ਼ ਕਰਨ ਵਾਲੇ, ਉਹਨਾਂ ਦੇ ਅੱਗੇ ਜਿਹੜੇ ਕੋਈ ਰਾਜੇ ਸੀ, ਉਹਨਾਂ ਰਾਜਿਆਂ ਦੀਆਂ ਨੀਤੀਆਂ ਦੇ ਵਿਰੁੱਧ ਉਸ ਨੀਅਤ ਨਾਲ ਜਿਹੜੀਆਂ ਜੰਗਾਂ ਯੁੱਧਾਂ ਗੁਰੂ ਪਾਤਸ਼ਾਹ ਨੂੰ ਕਰਨੀਆਂ ਪਈਆਂ। ਤੇ ਉਸੇ ਦੇ ਵਿੱਚੋਂ ਅਸੀਂ ਇਸ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਸਿਖਰ ਤੋਂ ਆ ਕੇ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਉਣ ਦਾ ਯਤਨ ਕਰ ਰਹੇ ਹਾਂ, ਤਾਂ ਜੋ ਤਾਂ ਜੋ ਤੁਹਾਨੂੰ ਵੀ ਮਹਿਸੂਸ ਹੋ ਸਕੇ ਕਿ ਕਿਸ ਤਰੀਕੇ ਨਾਲ ਗੁਰੂ ਪਾਤਸ਼ਾਹ ਨੇ ਇਸ ਕਿਲ੍ਹੇ ਨੂੰ 8-9 ਮਹੀਨੇ ਦੇ ਘੇਰੇ ਤੋਂ ਬਾਅਦ ਛੱਡਣ ਦਾ ਫੈਸਲਾ ਕੀਤਾ ਹੋਊ ਜਾਂ ਸਿੰਘਾਂ ਦੇ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਛੱਡਣ ਦਾ ਫੈਸਲਾ ਕੀਤਾ ਹੋਊ ਕਿ ਇਹ ਤਾਂ ਸੌਹਾਂ ਖਾ ਖਾ ਕੇ ਮੁੱਕਰ ਰਹੇ ਨੇ। ਗੁਰੂ ਪਾਤਸ਼ਾਹ, ਤੁਹਾਡੀ ਪੰਥ ਨੂੰ, ਤੁਹਾਡੀ ਖਾਲਸੇ ਨੂੰ ਬਹੁਤ ਜ਼ਰੂਰਤ ਹੈ ਤੇ ਤੁਸੀਂ ਇਸ ਅਸਥਾਨ ਨੂੰ ਛੱਡ ਕੇ ਜੇਕਰ ਅੱਗੇ ਤੁਰੋਗੇ ਤਾਂ ਜਿੱਥੇ ਜਿੱਥੇ ਤੁਹਾਡੇ ਪੈਰ ਪੈਣਗੇ, ਉੱਥੇ ਉੱਥੇ ਇਹੋ ਜਿਹੇ ਅਸਥਾਨ ਜਿਹੜੇ ਨੇ ਉਹ ਹੋਰ ਤਾਮੀਰ ਹੁੰਦੇ ਜਾਣਗੇ। ਮੈਂ ਇਹ ਗੱਲ ਵਾਰ-ਵਾਰ ਇਸ ਕਰਕੇ ਕਹਿ ਰਿਹਾ ਕਿ ਗੁਰੂ ਪਾਤਸ਼ਾਹ ਨੇ ਸਮੇਤ ਪਰਿਵਾਰ ਜਦੋਂ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਛੱਡਿਆ ਹੋਏਗਾ ਤਾਂ ਬੱਚਿਆਂ ਤੇ ਵੀ, ਲਾਲਾਂ ਤੇ ਵੀ ਕੀ ਬੀਤੀ ਹੋਏਗੀ, ਛੋਟੇ ਸਾਹਿਬਜ਼ਾਦਿਆਂ ਤੇ, ਵੱਡੇ ਸਾਹਿਬਜ਼ਾਦਿਆਂ ਤੇ ਕੀ ਬੀਤੀ ਹੋਏਗੀ, ਖੁਦ ਗੁਰੂ ਪਾਤਸ਼ਾਹ ਤੇ ਕੀ ਬੀਤੀ ਹੋਏਗੀ, ਜੋ ਖੁਦ ਜਾਣੀ ਜਾਣ ਸਨ, ਜਿਨ੍ਹਾਂ ਨੇ ਸਾਰੀ ਇਹ ਖੇਡ ਰਚਾਈ ਸੀ। ਕੌਮ ਦੇ ਇਤਿਹਾਸਕ ਕਿਲ੍ਹੇ ਜਦੋਂ ਸ਼੍ਰੀ ਆਨੰਦਗੜ੍ਹ ਸਾਹਿਬ ਦਾ ਜ਼ਿਕਰ ਕਰਦੇ ਹਾਂ ਤਾਂ ਤੁਹਾਨੂੰ ਉਸ ਸਥਾਨ ਦਾ ਵੀ ਦਰਸ਼ਨ ਕਰਵਾਉਣਾ ਕਿ ਜਿੱਥੇ ਗੁਰੂ ਪਾਤਸ਼ਾਹ ਨੇ ਆਪਣੀਆਂ ਫੌਜਾਂ ਦੇ ਨਾਲ ਨਾਲ ਚਾਰੋਂ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਤਰੀਕੇ ਨਾਲ ਸਿਖਾਉਣ ਦਾ ਯਤਨ ਕੀਤਾ। ਔਰ ਉਸ ਤੋਂ ਅਗਲੇਰੀ ਗੱਲ ਕਿ ਆਲੇ ਦੁਆਲੇ ਦੇ ਜਿਹੜੇ ਕਿਲ੍ਹੇ ਨੇ, ਚਾਰ ਕਿਲ੍ਹੇ ਆਲੇ ਦੁਆਲੇ ਤੇ ਪੰਜਵਾਂ ਕਿਲ੍ਹਾ ਆਨੰਦਗੜ੍ਹ ਸਾਹਿਬ। ਇਹ ਕਿਲ੍ਹਾ ਮੁੱਖ ਕਿਲ੍ਹਾ ਸੀਗਾ ਜਿੱਥੇ ਪਰਿਵਾਰ ਰਹਿੰਦਾ ਸੀਗਾ। ਬਾਕੀ ਜਿਹੜੇ ਚਾਰੇ ਕਿਲ੍ਹੇ ਸੀਗੇ ਉਹ ਪਹਾੜੀ ਰਾਜਿਆਂ ਤੋਂ ਨਿਗਰਾਨੀ ਦਾ ਕੰਮ ਕਰਨ ਦੇ ਲਈ ਰੱਖੇ ਗਏ ਸੀਗੇ। ਅਸੀਂ ਉਸ ਸਥਾਨ ਦੇ ਉੱਤੇ ਹਾਂ ਜਿੱਥੋਂ ਤੁਹਾਨੂੰ ਯੁੱਧ ਕਲਾ ਦਾ ਜਿਹੜਾ ਭਰਪੂਰ ਨਮੂਨਾ ਹੈ ਉਹ ਦੇਖਣ ਨੂੰ ਮਿਲੇਗਾ। ਕਿਸ ਤਰੀਕੇ ਨਾਲ ਇਹਨਾਂ ਭੀੜੀਆਂ ਥਾਵਾਂ ਦੇ ਉੱਤੇ ਜਿਹੜੀ ਯੁੱਧਬੰਦੀ ਸੀ, ਯੁੱਧ ਨੀਤੀ ਸੀ ਜਿਹੜੀ, ਉਹ ਕੀਤੀ ਜਾਂਦੀ ਸੀਗੀ। ਇਹ ਜਿਹੜਾ ਸਪੌਟ ਤੁਹਾਨੂੰ ਦਿਖ ਰਿਹਾ, ਇਹ ਸਪੌਟ ਜਿਸ ਤਰੀਕੇ ਨਾਲ ਖੁੱਲ੍ਹਾ ਹੈ ਤਾਂ ਇਸ ਸਪੌਟ ਦਾ ਜਿਹੜਾ ਜ਼ਿਕਰ ਹੈ ਉਹ ਤੋਪਾਂ ਦੇ ਨਾਲ ਜੁੜਦਾ ਹੈ, ਕਿਉਂਕਿ ਜੰਗੀ ਯੁੱਧਾਂ ਦੀਆਂ ਜਦੋਂ ਤਿਆਰੀਆਂ, ਅਭਿਆਸ ਕੀਤਾ ਜਾਂਦਾ ਸੀ। ਔਰ ਜੇਕਰ ਤੁਸੀਂ ਇੱਥੇ ਪ੍ਰਤੱਖ ਆ ਕੇ ਵੇਖੋਗੇ ਜਾਂ ਕੈਮਰੇ ਦੀ ਨਜ਼ਰ ਦੇ ਨਾਲ ਵੀ ਤੁਹਾਨੂੰ ਮੈਂ ਬਾਅਦ ਦੇ ਵਿੱਚ ਨਾਲ ਦੀ ਨਾਲ ਦਿਖਾਵਾਂਗਾ, ਇੱਥੋਂ ਲਗਭਗ ਅਨੰਦਪੁਰ ਸਾਹਿਬ ਦੇ ਇੱਕ ਪਾਸੇ ਦਾ ਸਾਰਾ ਨਜ਼ਾਰਾ। ਤੋਂ ਇਸੇ ਤਰੀਕੇ ਦੇ ਜਿਹੜੇ ਬੁਰਜੀਆਂ ਨੇ, ਜਿਹੜੇ ਬੁਰਜ ਬਣੇ ਹੋਏ ਨੇ, ਉਹ ਸਾਰੇ ਪਾਸੇ ਬਣੇ ਹੋਏ ਨੇ, ਕਿਲ੍ਹੇ ਦੇ ਲਗਭਗ ਚਾਰੋਂ ਪਾਸੇ ਬਣੇ ਹੋਏ ਨੇ, ਤਾਂ ਕਿ ਚਾਰੇ ਪਾਸੇ ਨਜ਼ਰ ਰੱਖੀ ਜਾ ਸਕੇ ਸਾਰੇ ਸ਼ਹਿਰ ਦੇ ਉੱਤੇ। ਇਹ ਜਿਹੜੀ ਜਗ੍ਹਾ ਤੁਹਾਨੂੰ ਸਪੌਟ ਦਿਸ ਰਿਹਾ, ਇੱਥੇ ਤੋਪਾਂ ਬੀੜੀਆਂ ਜਾਂਦੀਆਂ ਸੀ। ਔਰ ਇਸ ਤੋਂ ਅੱਗੇ ਜਦੋਂ ਆਪਾਂ ਆਉਂਦੇ ਹਾਂ ਤਾਂ ਜੰਗੀ ਯੁੱਧਾਂ ਦੀਆਂ ਤਿਆਰੀਆਂ ਦੇ ਲਈ ਕੁਝ ਕੁ ਜਿਹੜੇ ਸ਼ਸਤਰਧਾਰੀ ਸਿੰਘ ਸੀਗੇ ਗੁਰੂ ਫੌਜਾਂ ਦੇ, ਉਹ ਇੱਥੇ ਲੁਕੇ ਰਹਿੰਦੇ ਸੀਗੇ, ਜਿਨ੍ਹਾਂ ਕੋਲ ਨਿਗਰਾਨੀ ਰੱਖਣ ਦੇ ਲਈ ਅਲੱਗ ਮੋਰੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਬੰਦੂਕਾਂ ਦੇ ਰਾਹੀਂ ਵੀ ਰਾਖੀ ਕੀਤੀ ਜਾ ਸਕਦੀ ਸੀ ਜਾਂ ਹਮਲਾ ਕੀਤਾ ਜਾ ਸਕਦਾ ਸੀ ਔਰ ਤੀਰਾਂ ਦੇ ਨਾਲ ਵੀ। ਮੈਂ ਕੈਮਰਾ ਸਹਿਯੋਗੀ ਅਮਨ ਨੂੰ ਕਹਾਂਗਾ ਕਿ ਇੱਕ ਵਾਰ ਸੰਗਤਾਂ ਨੂੰ ਇਹਨਾਂ ਦੇ ਦਰਸ਼ਨ ਜ਼ਰੂਰ ਕਰਾਓ, ਤਾਂ ਜੋ ਪਤਾ ਲੱਗੇ ਕਿ ਉਹਨਾਂ ਵੇਲਿਆਂ ਦੇ ਵਿੱਚ ਵੀ ਕਿਸ ਤਰੀਕੇ ਨਾਲ ਗੁਰੂ ਪਾਤਸ਼ਾਹ ਅਤੇ ਸਿੱਖ ਸਿਪਾਹੀ, ਸਾਡੇ ਸਿੱਖ ਯੋਧੇ ਸੀ ਜਿਹੜੇ, ਉਹ ਆਪਣੀ ਰੱਖਿਆ, ਆਪਣੀ ਸੁਰੱਖਿਆ ਨੂੰ ਲੈ ਕੇ ਚਾਕ ਚੌਬੰਦ ਰਹਿੰਦੇ ਸਨ। ਇਸੇ ਕਰਕੇ ਵਾਰ-ਵਾਰ ਇਹ ਜ਼ਿਕਰ ਆਉਂਦਾ ਹੈ ਕਿ ਜਦੋਂ ਆਪਣੀ ਜੰਮਣ ਭੋਇੰ ਨੂੰ ਛੱਡਣਾ ਹੋਵੇ ਤਾਂ ਕਿੰਨੇ ਮੁਸ਼ਕਲ ਸਮਿਆਂ ਦੇ ਵਿੱਚੋਂ ਗੁਜ਼ਰਦੇ ਹੋਣਗੇ ਉਹ ਹਾਲਾਤ, ਜਦੋਂ ਇੰਨੀ ਦੇਰ ਇੱਥੇ ਰਹੇ, ਇਸੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ, ਇਸੇ ਆਨੰਦਪੁਰੀ ਦੇ ਵਿੱਚ, ਖਾਸ ਤੌਰ ਤੇ ਇਸੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਜੰਗਾਂ ਯੁੱਧਾਂ ਦੀਆਂ ਤਿਆਰੀਆਂ ਸਿੱਖੀਆਂ ਸਾਡੇ ਸਾਹਿਬਜ਼ਾਦਿਆਂ ਨੇ, ਸਾਡੇ ਬਾਬਿਆਂ ਨੇ। ਤੇ ਉਹਨਾਂ ਤਿਆਰੀਆਂ ਦੇ ਵਿੱਚੋਂ ਹੀ ਫਿਰ ਜਿਹੜੀ ਉਹ ਤਿਆਰੀ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ, ਵੱਡੇ ਬਾਬਿਆਂ ਨੇ ਵਿਖਾਈ ਤੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਜਾ ਕੇ ਸਾਡੇ ਛੋਟੇ ਬਾਬਿਆਂ ਨੇ ਉਹ ਸਾਡੀਆਂ ਤਿਆਰੀਆਂ ਵਿਖਾਈਆਂ, ਸਾਡੇ ਬਾਬਿਆਂ ਨੇ ਉਹ ਤਿਆਰੀਆਂ ਵਿਖਾਈਆਂ ਜਿਹੜੀਆਂ ਈਨ ਨਾ ਮੰਨਣ ਦੀਆਂ ਤਿਆਰੀਆਂ ਸੀ, ਜਿਹੜੀਆਂ ਦੀਨ ਨਾ ਬਦਲਣ ਦੀਆਂ ਤਿਆਰੀਆਂ ਸੀ, ਜਿਹੜੀਆਂ ਰੌਹ ਰੀਤਾਂ ਤੇ ਕੁਰਬਾਨੀਆਂ ਦੀ ਜਿਹੜੀ ਇੱਕ ਲੰਬੀ ਫਹਿਰਿਸਤ ਹੈ, ਉਸ ਦੇ ਵਿੱਚ ਆਪਣਾ ਨਾਮ ਜੋੜਨ ਦੀਆਂ ਤਿਆਰੀਆਂ ਸਨ। ਸੋ ਆਓ, ਇਸ ਪੋਹ ਦੇ ਠੰਡੇ ਮਹੀਨੇ ਦਾ ਜ਼ਿਕਰ ਵਾਰ-ਵਾਰ ਇਸ ਕਰਕੇ ਕਿ ਜਿੱਥੇ ਇੱਕ ਪਾਸੇ ਸਾਨੂੰ ਇੱਥੋਂ ਕੁਰਬਾਨੀ ਦਾ ਜਜ਼ਬਾ ਤੇ ਜੋਸ਼ ਮਿਲਦਾ ਹੈ, ਜਿੱਥੋਂ ਪਤਾ ਲੱਗਦਾ ਕਿ ਗੁਰੂ ਪਾਤਸ਼ਾਹ ਨੇ, ਜਿਨ੍ਹਾਂ ਨੇ ਪਹਿਲਾਂ ਸਾਰਾ ਕੁਝ ਵੇਖ ਲਿਆ ਸੀ, ਜਾਣ ਲਿਆ ਸੀ, ਜਿਨ੍ਹਾਂ ਨੂੰ ਸਭ ਕੁਝ ਪਤਾ ਸੀ, ਦੂਜੇ ਪਾਸੇ ਜੋਸ਼ ਦੇ ਨਾਲ ਨਾਲ ਆਪਣੇ ਅੰਦਰ ਕਿਸ ਤਰੀਕੇ ਨਾਲ ਉਹ ਜਜ਼ਬਾ ਤੇ ਉਹ ਕੁਰਬਾਨੀ ਦਾ ਦੀਵਾ ਜਗਾਉਣਾ, ਜਿਸ ਦੀਵੇ ਨੇ ਪੂਰੀ ਕੌਮ ਦੇ ਅੱਗੇ ਇੱਕ ਚਾਨਣ ਮੁਨਾਰਾ ਬਣਨਾ ਸੀ। ਆਓ, ਬਾਉਲੀ ਸਾਹਿਬ ਦੇ ਇਸ ਤੋਂ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਐਡੇ ਲੰਬੇ ਘੇਰੇ ਤੋਂ ਬਾਅਦ ਜਦੋਂ ਪਾਣੀ ਦੀ ਜ਼ਰੂਰਤ ਨੂੰ ਪੂਰਾ ਕਰਨਾ ਸੀ, ਯਾਨੀ ਕਿ ਮਤਲਬ ਪਤਾ ਹੁੰਦਾ ਹੈ, ਜਿਹੜੇ ਲੋਕਾਂ ਨੂੰ ਜੰਗਾਂ ਯੁੱਧਾਂ ਦੇ ਅਭਿਆਸਾਂ ਦਾ ਪਤਾ ਹੈ, ਉਹਨਾਂ ਨੂੰ ਪਤਾ ਹੈ ਕਿ ਜਦੋਂ ਕਿਲ੍ਹਿਆਂ ਨੂੰ ਘੇਰੇ ਪੈਂਦੇ ਨੇ ਤਾਂ ਉਹਨਾਂ ਦੇ ਵਿੱਚ ਪਾਣੀ ਤੋਂ ਲੈ ਕੇ ਭੋਜਨ ਦੇ ਪ੍ਰਬੰਧ ਕਿਸ ਤਰੀਕੇ ਨਾਲ ਕਰਨੇ ਨੇ। ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਉਹ ਪਵਿੱਤਰ ਬਾਉਲੀ ਵੀ ਹੁਣ ਵੀ ਸੁਭਾਇਮਾਨ ਆ, ਹੁਣ ਵੀ ਸੁਸ਼ੋਭਿਤ ਹੈ, ਉਸ ਦੇ ਦਰਸ਼ਨ ਕਰਾਉਂਦੇ ਆ। ਲੰਮਾ ਸਮਾਂ ਘੇਰਾ ਪਏ ਰਹਿਣ ਦੇ ਬਾਵਜੂਦ ਹੁਣ ਤੱਕ, ਅੱਜ ਤੱਕ ਵੀ ਉਸ ਬਾਉਲੀ ਸਾਹਿਬ ਦੇ ਵਿੱਚੋਂ ਜਿਹੜਾ ਪਵਿੱਤਰ ਪਾਣੀ ਹੈ, ਉਹ ਲਗਾਤਾਰਤਾ ਦੇ ਨਾਲ ਵਗ ਰਿਹਾ ਤੇ ਸੰਗਤਾਂ ਉਸ ਪਾਣੀ ਨੂੰ ਛਕਦੀਆਂ ਵੀ ਨੇ। ਆਓ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸ਼ਹੀਦੀ ਸਫ਼ਰਾਂ ਦੀ ਇਹ ਉਹ ਦਾਸਤਾਂ ਹੈ ਜਿਸ ਨੂੰ ਸੁਣ ਕੇ, ਜਿਸ ਬਾਰੇ ਸੋਚ ਕੇ ਪੱਥਰ ਤੱਕ ਕੰਬ ਜਾਣ ਅਤੇ ਰੋ ਪੈਣ। ਕਿਲ੍ਹਾ ਆਨੰਦਗੜ੍ਹ ਸਾਹਿਬ ਕਿਸ ਤਰੀਕੇ ਨਾਲ ਛੱਡਿਆ ਹੋਊ। ਆਓ ਤੁਹਾਨੂੰ ਉਸ ਪਵਿੱਤਰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਜਿਹੜੀ ਗੁਰੂ ਪਾਤਸ਼ਾਹ ਦੇ ਵੇਲੇ ਦੀ, ਔਰ ਗੁਰੂ ਪਾਤਸ਼ਾਹ ਸਮੇਤ ਪਰਿਵਾਰ ਜਦੋਂ ਸਿੰਘਾਂ ਦੇ ਨਾਲ ਇੱਥੇ ਰਹਿੰਦੇ ਸੀ ਤਾਂ ਇਸੇ ਪਵਿੱਤਰ ਬਾਉਲੀ ਦਾ ਜਲ ਸੀ ਜਿਹੜਾ ਉਹ ਛਕਣ ਦੇ ਕੰਮ ਆਉਂਦਾ ਸੀ। ਸੰਗਤਾਂ, ਅੱਜ ਦੇ ਸਮੇਂ ਦੇ ਵਿੱਚ ਅਸੀਂ ਮਾਈ ਪੰਜਾਬੀ ਵੱਲੋਂ ਜੇਕਰ ਸਫ਼ਰਾਂ ਦੀ ਸ਼ਹਾਦਤਾਂ ਦਾ ਜ਼ਿਕਰ ਇਸ ਤਰੀਕੇ ਨਾਲ ਕਰ ਰਹੇ ਹਾਂ, ਤਾਂ ਸ਼ੁਰੂਆਤ ਅਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਕਿਲਾ ਆਨੰਦਗੜ੍ਹ ਸਾਹਿਬ ਤੋਂ ਇਸ ਕਰਕੇ ਕੀਤੀ ਕਿਉਂਕਿ ਕਿਲਾ ਆਨੰਦਗੜ੍ਹ ਸਾਹਿਬ ਹੀ ਉਹ ਅਸਥਾਨ ਜਿਸ ਅਸਥਾਨ ਤੇ ਸਿੰਘਾਂ ਨੇ ਵਾਰ-ਵਾਰ ਗੁਰੂ ਪਾਤਸ਼ਾਹ ਨੂੰ ਬੇਨਤੀਆਂ ਕੀਤੀਆਂ ਕਿ ਗੁਰੂ ਪਾਤਸ਼ਾਹ, ਇਹ ਜਿਹੜੇ ਪਹਾੜੀ ਰਾਜੇ ਹਨ, ਇਹ ਮੁਗਲਾਂ ਦੀਆਂ ਫੌਜਾਂ ਦੇ ਨਾਲ ਰਲ ਕੇ ਜਿੰਨੀਆਂ ਮਰਜ਼ੀ ਕਸਮਾਂ ਖਾ ਲੈਣ, ਇਹਨਾਂ ਦੀਆਂ ਸਾਰੀਆਂ ਕਸਮਾਂ ਝੂਠੀਆਂ ਹੀ ਸਾਬਤ ਹੋਣਗੀਆਂ। ਤੇ ਸਿੰਘਾਂ ਦੇ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ, ਸਿੰਘਾਂ ਦੇ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਗੁਰੂ ਪਾਤਸ਼ਾਹ ਨਹੀਂ ਮੰਨ ਰਹੇ ਸੀ, ਪਰ ਫਿਰ ਵੀ ਗੁਰੂ ਪਾਤਸ਼ਾਹ ਨੇ ਸਿੰਘਾਂ ਨੂੰ, ਯਾਨੀ ਕਿ ਪੰਜ ਪਿਆਰਿਆਂ ਨੂੰ ਮੁੱਖ ਰੱਖਿਆ, ਪੰਜ ਪਿਆਰਿਆਂ ਦੇ ਹੁਕਮ ਦੀ ਤਾਮੀਲ ਕੀਤੀ ਅਤੇ ਕਿਲਾ ਆਨੰਦਗੜ੍ਹ ਸਾਹਿਬ ਛੱਡ ਕੇ ਇੱਥੋਂ ਫਿਰ ਅੱਗੇ ਵੱਲ ਵਧੇ, ਜਿੱਥੇ ਫਿਰ ਸਰਸਾ ਨਦੀ ਦੇ ਕੰਢੇ ਜਾ ਕੇ ਉਹ ਭਾਣਾ ਵਾਪਰਦਾ ਹੈ ਕਿ ਪਰਿਵਾਰ ਨੂੰ ਅਲੱਗ ਹੋਣਾ ਪੈਂਦਾ ਹੈ। ਕਿੰਨੇ ਉਹ ਗ੍ਰੰਥ ਜਿਹੜੇ ਗੁਰੂ ਪਾਤਸ਼ਾਹ ਨੇ ਆਪ ਹੱਥੀਂ ਲਿਖੇ ਸਨ, ਉਹ ਚੜ੍ਹੀ ਹੋਈ ਸਰਸਾ ਨਦੀ ਦੇ ਵਿੱਚ ਤਰ ਗਏ। ਕਿੰਨੇ ਸਿੰਘ ਜਿਨ੍ਹਾਂ ਨੂੰ ਆਪਣੇ ਅਸਤਰਾਂ ਸ਼ਸਤਰਾਂ ਸਮੇਤ ਆਪਣੀਆਂ ਜਾਨਾਂ ਚੜ੍ਹੀ ਹੋਈ ਸਰਸਾ ਨਦੀ ਦੇ ਵਿਚਾਲੇ ਗਵਾਉਣੀਆਂ ਪਈਆਂ। ਉਸੇ ਸਰਸਾ ਨਦੀ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਨਾਲ ਨਾਲ ਚੱਲਦੇ ਹੋਏ ਕੁੰਮਾ ਮਸ਼ਕੀ ਤੋਂ ਫਿਰ ਅੱਗੇ ਉਸ ਗੱਦਾਰੀ ਦੇ ਜ਼ਿਕਰ ਗੰਗੂ ਬਾਹਮਣ ਤੱਕ ਪਹੁੰਚਦੇ ਨੇ, ਜਿਹੜਾ ਕਿਸੇ ਵੇਲੇ ਗੁਰੂ ਘਰ ਦੇ ਰਸੋਈਏ ਦੇ ਰੂਪ ਦੇ ਵਿੱਚ ਸੇਵਾ ਕਰਦਾ ਰਿਹਾ ਤੇ ਗੁਰੂ ਪਾਤਸ਼ਾਹ ਆਪ ਸਮੇਤ ਵੱਡੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੇ ਨਾਲ ਚਮਕੌਰ ਸਾਹਿਬ ਵੱਲ ਨਿਕਲਦੇ ਨੇ। ਸੋ ਆਓ ਤੁਹਾਨੂੰ ਇੱਕ ਵਾਰ ਉਸ ਪਵਿੱਤਰ ਬਾਉਲੀ ਦੇ ਦਰਸ਼ਨ ਕਰਾਉਂਦੇ ਹਾਂ, ਜਿਹੜੀ ਗੁਰੂ ਪਾਤਸ਼ਾਹ ਦੇ ਵੇਲੇ ਦੀ ਇੱਥੇ ਸੁਸ਼ੋਭਿਤ ਹੈ ਅਤੇ 132 ਪੌੜੀਆਂ ਇਸ ਪਵਿੱਤਰ ਬਾਉਲੀ ਸਾਹਿਬ ਦੀਆਂ ਹਨ। ਆਓ ਤਾਂ ਕਰੋ ਦਰਸ਼ਨ ਕਿਲਾ ਆਨੰਦਗੜ੍ਹ ਸਾਹਿਬ ਦੇ ਵਿੱਚ ਇਸ ਪਵਿੱਤਰ ਬਾਉਲੀ ਦੇ। ਸ਼ਹਾਦਤਾਂ ਦੀ ਇਸ ਵੱਖਰੀ ਤੇ ਅਨੋਖੀ ਦਾਸਤਾਨ ਦੇ ਵਿੱਚ ਕਿਲਾ ਸ਼੍ਰੀ ਆਨੰਦਗੜ੍ਹ ਸਾਹਿਬ ਨੂੰ ਛੱਡਣ ਤੋਂ ਬਾਅਦ ਗੁਰੂ ਪਾਤਸ਼ਾਹ ਅਤੇ ਗੁਰੂ ਪਾਤਸ਼ਾਹ ਦੇ ਸਮੇਤ ਪਰਿਵਾਰ ਦੇ ਉੱਤੇ ਕੀ ਕੁਝ ਹੋਣੀਆਂ ਨੇ ਆਪਣੇ ਹੋਣ ਦਾ ਕਹਿਰ ਵਰਪਾਇਆ, ਜਿਸ ਨੂੰ ਜਾਣੀ ਜਾਣ ਗੁਰੂ ਪਾਤਸ਼ਾਹ ਆਪ ਜਾਣਦੇ ਸਨ। ਕਿਲਾ ਆਨੰਦਗੜ੍ਹ ਸਾਹਿਬ, Anandpur Sahib ਛੱਡਣ ਤੋਂ ਬਾਅਦ ਜਿਸ ਤਰੀਕੇ ਨਾਲ ਪਰਿਵਾਰ ਅੱਗੇ ਵਧਿਆ, ਸ਼ਹਾਦਤਾਂ ਦੇ ਸਫ਼ਰ ਨੇ ਕਿਸ ਤਰੀਕੇ ਨਾਲ ਖੂਨੀ ਰੰਗ ਧਾਰਿਆ ਤੇ ਉਸੇ ਖੂਨ ਨੇ ਤੇ ਫਿਰ ਸਿੱਖ ਇਤਿਹਾਸ ਦੀ ਵਿਰਾਸਤ ਨੂੰ ਐਸੇ ਚਮਕੀਲੇ ਅੱਖਰਾਂ ਦੇ ਰੂਪ ਦੇ ਵਿੱਚ ਸਿਰਜਿਆ, ਜਿਸ ਦੀ ਗਾਥਾ ਤਾ ਉਮਰ ਤੱਕ ਦੁਨੀਆ ਗਾਉਂਦੀ ਰਹੇਗੀ।
ਕਿਲਾ ਆਨੰਦਗੜ੍ਹ ਸਾਹਿਬ, ਇਹ ਕਿਲਾ ਛੱਡਣ ਤੋਂ ਬਾਅਦ ਸਫ਼ਰ ਅੱਗੇ ਸ਼ੁਰੂ ਹੁੰਦਾ ਪਰਿਵਾਰ ਵਿਛੋੜੇ ਦਾ, ਸਰਸਾ ਨਦੀ ਦਾ, ਸਰਸਾ ਨਦੀ ਦੇ ਵਿਛੋੜਾ ਪੈ ਗਿਆ ਦਾ ਸਫ਼ਰ। ਆਓ, ਇਸ ਲੜੀ ਦੇ ਇਸ ਭਾਗ ਨੂੰ ਇੱਥੇ ਹੀ ਸਮਾਪਨ ਦੀ ਇਜਾਜ਼ਤ ਦਿਓ। ਸ਼ਹਾਦਤਾਂ ਦੇ ਸਫ਼ਰਾਂ ਦੀ ਇਹ ਵਿਲੱਖਣ ਤੇ ਅਨੋਖੀ ਦਾਸਤਾਂ, ਜਿਸ ਦੀ ਕੋਈ ਹੋਰ ਮਿਸਾਲ ਦੁਨੀਆ ਭਰ ਵਿੱਚ ਕਿਧਰੇ ਨਹੀਂ ਮਿਲਦੀ। ਕਿਲਾ ਸ਼੍ਰੀ ਅਨੰਦਗੜ੍ਹ ਸਾਹਿਬ ਛੱਡਣ ਤੋਂ ਬਾਅਦ ਗੁਰੂ ਪਾਤਸ਼ਾਹ ਅਤੇ ਪਰਿਵਾਰ ਦੇ ਉੱਤੇ ਕੀ ਕੀ ਹੋਣੀਆਂ ਨੇ ਆਪਣੇ ਕਹਿਰ ਵਰਪਾਏ, ਜਿਨ੍ਹਾਂ ਤੋਂ ਗੁਰੂ ਪਾਤਸ਼ਾਹ ਭਲੀ ਭਾਂਤ ਜਾਣੂ ਸਨ। ਅਨੰਦਪੁਰ ਸਾਹਿਬ, ਕਿਲਾ ਆਨੰਦਗੜ੍ਹ ਸਾਹਿਬ ਛੱਡਿਆ, ਇਸ ਤੋਂ ਅੱਗੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਜਾ ਕੇ ਕਿਸ ਤਰੀਕੇ ਨਾਲ ਪਰਿਵਾਰ ਦਾ ਵਿਛੋੜਾ ਹੁੰਦਾ ਹੈ ਤੇ ਉਸ ਤੋਂ ਅੱਗੇ ਦੀਆਂ ਦਾਸਤਾਨਾਂ ਕਿਸ ਤਰੀਕੇ ਨਾਲ ਇਹਨਾਂ ਸ਼ਹਾਦਤਾਂ ਦੇ ਸਫ਼ਰ ਨੂੰ ਆਪਣੇ ਰੰਗ ਵਿੱਚ ਰੰਗਦੀਆਂ ਨੇ। ਇਸ ਲੜੀ ਨੂੰ, ਇਸ ਘੜੀ ਨੂੰ ਇੱਥੇ ਹੀ ਇਜਾਜ਼ਤ ਦਿਓ। ਆਪਣੇ ਕੈਮਰਾ ਸਹਿਯੋਗੀ ਅਮਨਦੀਪ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ, ਕਿਲਾ ਆਨੰਦਗੜ੍ਹ ਸਾਹਿਬ, ਅਨੰਦਪੁਰ ਤੋਂ ਪ੍ਰਿੰਸ ਭਾਰਦਵਾਜ, My Punjabi TV ਦੇ ਲਈ।